ਚੱਲ ਬਾਈ, ਇੱਧਰ ਨੂੰ ਚੱਲ, ਉੱਥੇ ਨੂੰ ਬੈਠ ਜਾ। ਲੈ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ ਆ, ਕੋਈ ਨਾ। ਆਏ, ਠੰਡਾ ਨਾ ਲਿਆਈਂ ਜ਼ਿਆਦੇ।
ਠੀਕ ਹੈ।
ਅੱਗ ਲਾਉਣਾ ਕਿੱਥੇ ਦੀਂਹਦਾ ਕੁਛ। ਮੰਜਾ ਕਰੜਾ ਹੈ ਖਾਸਾ ਹੈ। ਇਹ ਕੀ ਚੀਜ਼ ਹੈ? ਹੈਂ? ਕਸਿਆ ਜ਼ਿਆਦੇ ਹੋਇਆ ਮੈਨੂੰ ਲੱਗਦਾ, ਜ਼ਿਆਦੇ ਕੱਸ ਰੱਖਿਆ। ਹੋ ਹੋ, ਮਸਾਂ ਸਾਹ ਆਇਆ, ਦਮ ਪੱਟਿਆ ਜਾਂਦਾ, ਤੁਰਿਆ ਕਿਹੜਾ ਜਾਂਦਾ।
ਮੈਂ ਮਰ ਜਾਂ।
ਆਏ ਹਾਏ।
ਬਾਈ।
ਪੰਮੀ, ਮੰਜੇ ਥੱਲੋਂ ਇੱਟਾਂ ਕੱਢ ਪਈ।
ਦੱਸ ਕਿਵੇਂ ਸਮਝਾਂ ਮੈਂ ਇਹਨੂੰ? ਬਾਈ, ਤੂੰ ਬੈਠ ਕਿੱਥੇ ਗਿਆ?
ਮੰਜੇ ਤੇ ਆ।
ਲੈ, ਕਹਿੰਦਾ ਮੰਜੇ ਤੇ ਆ। ਇੱਥੇ ਨਹੀਂ ਤੀ ਬੈਠਣਾ।
ਹੋਰ ਕਾਹਤੇ ਬੈਠੂੰ? ਥੱਲੇ ਬੈਠਾ।
ਮਾੜਾ ਖੜਾ ਹੋ, ਇੱਧਰ ਬੈਠ।
ਨੀਵੇਂ ਤੇ, ਨੀਵਾਂ ਉੱਚਾ ਵਾਲਾ ਹੈ।
ਹਾਂ ਹਾਂ, ਥੱਲੇ ਬੈਠ, ਚੱਲ ਆ ਜਾ, ਦੂਏ ਤੇ ਬੈਠ ਜਾ।
ਦੂਆ ਕਿੱਥੇ ਆ? ਵਧੀਆ ਤਾਂ ਬੈਠਾ ਸੀ ਹੁਣ, ਇੱਟਾਂ ਕੱਢਦਾ ਸੀ ਕੱਲੀਆਂ।
ਇੱਧਰ ਨੂੰ ਬਹਿ ਜਾ ਬਾਈ।
ਓਹੋ, ਕਿੱਥੇ ਬਿਠਾਏਂਗੀ?
ਬਾਈ, ਜਾਂ ਤੈਨੂੰ ਦਿਖਦਾ ਹੀ ਨਹੀਂ ਹੈਗਾ। ਠੀਕ ਹੋ ਕੇ ਬਹਿ ਜਾ ਹੁਣ।
ਮਾਮਾ, ਸਤਿ ਸ਼੍ਰੀ ਅਕਾਲ। ਠੀਕ ਹੋ?
ਸਤਿ ਸ੍ਰੀ ਅਕਾਲ ਭਾਈ।
ਓਏ ਮਾਮਾ, ਆਤੀ, ਆਤੀ, ਆਤੀ। ਕੀ ਹੋ ਗਿਆ?
ਹੋਣਾ ਕਿਹੜੀ ਨਿਗਾਹ?
ਕਰਾਈ ਸੀ ਮਾਮਾ, ਹੁਣ ਚੰਗੀ ਭਲੀ।
ਲੈ ਬਾਈ, ਪਾਣੀ ਪੀ ਲੈ ਪਹਿਲਾਂ।
ਲਿਖਿਆ ਨੂੰ ਰੋਣਾ ਮੈਂ ਤਾਂ।
ਛੱਡ ਦੇ, ਛੱਡ ਦੇ ਮਾਮਾ, ਮੈਂ ਪਿਆ ਨਾ। ਲੈ ਮਾਮਾ।
ਪਾਣੀ ਆ ਪੁੱਤ?
ਹਾਂ, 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 ਪੀ ਲੈ। ਮਾਮਾ, ਉਹ ਕਹਿੰਦਾ ਕਾਹਤੋਂ ਪੀ ਜਾਣਾ ਪਾਣੀ? ਮੂੰਹ ਲਾ ਲਾ ਸਿੱਧਾ ਗਲਾਸ ਨੂੰ।
ਆਦਤ ਹੈ ਭਾਈ, ਮੈਂ ਤਾਂ ਕਦੇ ਪੀਤੀ ਨਹੀਂ ਐ।
ਓਹੋ।
ਸੁੱਚ ਦੀ ਆਦਤ ਹੈ ਮੈਨੂੰ ਤਾਂ।
ਚੱਲ ਕੋਈ ਨਹੀਂ ਮਾਮਾ।
ਚਾਹ ਦੇ ਘੁੱਟ ਪੀਏਂਗਾ ਪੁੱਤ?
ਹਾਂ ਮਾਂ, ਘੁੱਟ ਕਰ ਲਾ। ਨਾਲੇ ਮਾਮਾ ਪੀ ਲੂ, ਨਾਲੇ ਆਪਾਂ ਪੀ ਲਾਂਗੇ ਸਾਰੇ ਜਣੇ, ਹਨਾ?
ਜੋਗੀ ਤਾਂ ਬਣਾਉਣੀ ਹੋਈ ਆ।
ਬਣਾ ਲਓ, ਬਣਾ ਲਓ, ਬਣਾ ਲਓ।
ਘੁੱਟ ਆ ਪੰਮੀ, ਆ ਲੈ ਜਾਂਦੀ ਕੇਲੇ ਸੇਬ।
ਕੋਈ ਨਾ, ਚੱਕ ਲੈਂਦੇ ਆ।
ਕੋਈ ਨਾ ਮਾਮਾ। ਮਾਮਾ, ਹੋਰ ਦੱਸੋ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਣ ਵੇਲੇ ਤੁਹਾਨੂੰ ਕੋਈ?
ਕੀ ਦੱਸਾਂ ਭਾਈ, ਦਿੱਕਤ ਹੀ ਆਈਆਂ ਮੈਨੂੰ ਤਾਂ, ਮੈਂ ਤਾਂ ਹੋਰੇ ਪੈ ਗਿਆ ਸੀ ਖੇਤਾਂ 'ਚ।
ਫਿਰ ਮਾਮਾ ਤੂੰ ਫੋਨ ਕਰ ਦਿੰਦਾ, ਮੈਂ ਆ ਕੇ ਲੈ ਜਾਂਦਾ ਤੈਨੂੰ, ਮੈਂ ਨਾਨਕੇ ਆ ਜਾਂਦਾ ਨਾਲੇ।
ਹੈਂ? ਲਾਉਣਾ ਨਹੀਂ ਆਉਂਦਾ ਲੰਬਰ, ਨਹੀਂ ਅੱਗ ਲਾਉਣਾ ਆਉਂਦਾ, ਨਾ ਕੱਢਣਾ ਆਵੇ ਲੰਬਰ, ਹੈਂ, ਕਿਸੇ ਤੋਂ ਲਵਾਉਣਾ, ਕਿਸੇ ਤੋਂ ਉਹ ਕਰਾਉਣਾ।
ਅੱਛਾ, ਚੱਲ ਕੋਈ ਗੱਲ ਨਹੀਂ, ਫਿਰ ਤੂੰ ਐਂ ਕਰਦਾ, ਆਪਣੇ ਉਹਨਾਂ ਨੂੰ ਕਹਿ ਦਿੰਦਾ, ਕਿੰਦੀ ਹੋਰਾਂ ਨੂੰ, ਉਹ ਲਾ ਕੇ ਦੇ ਦਿੰਦੇ ਤੈਨੂੰ ਨੰਬਰ।
ਕਿੰਦੀ ਹੋਰੀ ਦਾ ਹੁਣ ਮੈਨੂੰ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ, ਕਿੱਧਰ ਐ?
ਇੱਧਰ।
ਮਾਮਾ ਜੀ, ਆਤੀ, ਆਤੀ। ਹਾਂ।
ਮਾਮਾ ਜੀ, ਕਦੋਂ ਆਏ ਤੁਸੀਂ? ਮੈਂ ਦੱਸੀ ਨਹੀਂ ਹੈਗਾ। ਚਾਹ ਪਾਣੀ ਦੇ ਤਾ ਮਾਮੇ ਨੂੰ?
ਚਾਹ ਮੰਮੀ ਬਣਾਉਣ ਗਈ ਆ।
ਪਾਣੀ ਪੀ ਲਿਆ ਭਾਈ।
ਹਾਂ।
ਚਾਹ ਬਣਾਉਣ ਗਈ ਐ ਤੇਰੀ ਮੰਮੀ ਹਜੇ।
ਮਾਮਾ ਜੀ, ਆ ਸੀ ਮੈਂ ਇੱਧਰ ਸੀ।
ਇੱਧਰ, ਹਾਂਜੀ।
ਦਿਸਦਾ ਨਹੀਂ ਭਾਈ, ਅੱਗ ਲਾਉਣਾ, ਕਰਾਂ ਕੀ?
ਹੈਂ?
ਹੋਰ।
ਨਾਲੇ ਬੀਬੀ ਕਹਿੰਦੀ ਆ ਕਿ ਮਾਮੇ ਨੇ ਤਾਂ ਅੱਖਾਂ ਕਰਾਈਆਂ।
ਕਰਾ ਲਿਆ ਸੀ, ਹੁਣ ਕਿਹਨੂੰ ਰੋਵਾਂ?
ਹਾਂ।
ਲਿੰਚ ਗਲਤ ਪੈ ਗਏ ਕਹਿੰਦੇ, ਡਾਕਟਰ ਕਹਿੰਦਾ। ਹਾਂ।
ਇਹੋ ਜਿਹਾ ਨਪੁੱਤਾ ਕਿਹੜਾ ਡਾਕਟਰ ਤੀ ਉਹ, ਉਹਨੂੰ ਅਕਲ ਨਹੀਂ ਤੀ। ਮੈਨੂੰ ਤਾਂ ਲੱਗਦਾ ਮਾਮਾ ਜੀ ਆਪਣੇ ਵਰਗਾ, ਤੇਰੇ ਮੇਰੇ ਵਰਗਾ ਕੋਈ ਉਹੀ ਡਾਕਟਰ ਬਣ ਗਿਆ, ਅੱਠਵੀਂ ਫੇਲ ਆ।
ਐਂ ਗੱਲ ਹੋ ਗਈ ਆਪਣੇ ਤੇ, ਐਂ ਗੱਲ ਹੋਣੀ।
ਕੋਈ ਗੱਲ ਤਾਂ ਕੋਈ ਇਹੀ ਜੀ ਹੈ ਭਾਈ ਫਿਰ, ਜਿਹੜਾ ਹੁਣ ਮੇਰੇ ਵਾਰੀ ਉਹ ਹੋ ਗਿਆ ਹੈ।
ਉਹ ਝੋਲੇ 'ਚ ਪਤਾ ਨਹੀਂ ਕੀ ਹੈ ਮਾਮਾ ਜੀ, ਤੁਸੀਂ ਲਿਆਏ ਹੋ ਹੈ?
ਉਹ ਤੇ ਕੇਲੇ ਸੇਬ ਨੇ ਭਾਈ।
ਚੱਲ ਮੈਨੂੰ ਤਾਂ ਲੱਗਦਾ ਮਾਮੇ ਨੂੰ ਪਤਾ ਲੱਗ ਗਿਆ। ਮਾਮਾ ਜੀ, ਮੈਂ ਇਹਨੂੰ ਕਿੱਦਾਂ ਦੀ ਪਿੱਟੀ ਜਾਨੀ ਆ ਵੀ ਮੈਨੂੰ ਫਰੂਟ ਲਿਆ ਦੇ, ਮੈਂ ਕਮਜ਼ੋਰ ਹੋ ਗਈ ਦਿਨੋਂ ਦਿਨ। ਇਹਨੇ ਮੇਰੀ ਇੱਕ ਨਹੀਂ ਸੁਣੀ।
ਨਹੀਂ ਭਾਈ, ਸੁਣਿਆ ਕਰਦੇ ਨੇ ਜਵਾਕਾਂ ਦੀ, ਹੈਂ।
ਹਾਂ ਮਾਮਾ, ਗੱਲ ਪਤਾ ਕੀ ਆ, ਮੇਰੀ ਨਾ ਦੋ ਕੁ ਦਿਨਾਂ ਦੀ ਅੱਖ ਜੀ ਫੜਕੀਆਂ ਸੀਗੀ, ਮੈਨੂੰ ਪੱਕਾ ਪਤਾ ਸੀਗਾ ਵੀ ਕੋਈ ਨਾ ਕੋਈ ਰਿਸ਼ਤੇਦਾਰ ਆਪਣੇ ਘਰੇ ਆਊਗਾ ਫਲ ਫਰੂਟ ਲੈ ਕੇ, ਤਾਂ ਕਰਕੇ ਬਸ ਮਾਮਾ ਮੈਂ ਲੈ ਕੇ ਨਹੀਂ ਆਇਆ ਹੈਗਾ।
ਹੋਰ ਹੋਰ, ਮੈਂ ਤਾਂ ਪਹਿਲਾਂ 100 ਦਾ ਭਾਈ ਘੱਟ ਪੰਜ ਚਾਰ ਕੁ ਚੜੇ ਉਹਦੇ ਚ ਤਾਂ, ਮਹਾ ਭਾਈ ਵੱਧ ਪਾ, ਮੈਂ ਤਾਂ ਫਿਰ 250 ਦਾ ਕਹਿਤਾ, ਮਹਾ ਦੋਨੇ ਚੀਜ਼ਾਂ ਪਾ ਦੇ, ਨਾਲੇ ਭਾਈ ਕੇਲੇ ਪਾ ਦੇ, ਨਾਲੇ ਸੇਬ ਪਾ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਆ ਫੜੋ, ਮਾਮੇ ਨੂੰ ਦੇ ਦਿਓ ਕੱਟ ਕੇ, ਸਾਨੂੰ ਤਾਂ ਭੁੱਖ ਨਹੀਂ।
ਨਹੀਂ ਨਹੀਂ, ਤੁਸੀਂ ਕੱਟ ਕੇ ਖਾ ਲਓ ਭਾਈ ਸਾਰਾ ਪਰਿਵਾਰ ਹੈ। ਪੰਮੀ ਨੂੰ ਕਹਿ ਦਿਓ ਉਹ ਲਾ ਕੇ ਲਿਆ ਦੂ ਨੂਣ, ਨਾਲੇ ਕੁਛ ਫਰਿੱਜ 'ਚ ਰੱਖ ਦਿਓ ਬਾਹਰ, ਮੱਖੀ ਉਹ ਤੋਂ ਕੋਈ ਖਰਾਬ ਹੋ ਜਾਂਦੇ ਨੇ, ਇਹ ਗਲ ਸੜ ਜਾਂਦੇ ਨੇ।
ਸਹੀ ਗੱਲ ਹੈ ਜੀ ਮਾਮੇ ਦੀ, ਕੇਲਾ ਅੱਜ ਖਾ ਲੈਨੇ ਆ, ਕੱਲ ਨੂੰ ਸਾਰਾ ਟੱਬਰ ਇੱਕ ਇੱਕ ਫਾੜੀ ਸੇਬ ਦੀ ਖਾ ਲਾਂਗੇ। ਮਾਮਾ ਜੀ ਸਿਆਣੇ ਬਿਆਣੇ ਹੋ ਗਏ, ਤੁਹਾਡੀ ਨਿਗਾਹ ਬਦਲਾਈ ਹੈ, ਦਿਮਾਗ ਤਾਂ ਨਹੀਂ ਬਦਲਾਇਆ। ਬੰਦਾ ਭੈਣ ਦੇ ਘਰੇ ਜਾਂਦਾ ਹੈ, ਘੱਟੋ ਘੱਟ ਝੋਲਾ ਭਰ ਕੇ ਲਿਆਉਂਦਾ ਹੈ ਸੇਬਾਂ ਦਾ, ਕੇਲਿਆਂ ਦਾ।
ਹਾਏ ਗੁੱਡੀ, ਹੋਰ ਭਾਈ ਕਿੰਨੇ ਕੁ? 250 ਦਾ ਤਾਂ ਸਮਾਨ ਲਿਆਇਆ ਮੈਂ, ਹੈ ਕੇਲਿਆਂ ਦੀ ਦਰਜਨ ਹੋ ਗਈ, ਸੇਬ ਹੋ ਗਏ।
ਮਾਮਾ ਜੀ, ਜੇ ਤੁਹਾਨੂੰ ਦਿਖਦਾ ਨਹੀਂ ਨਾ ਤਾਂ ਤੁਸੀਂ ਬੋਲੋ ਨਾ ਫਿਰ ਇੰਨਾ। ਇੱਕ ਸੇਬ ਹੈ, ਇੱਕ ਕੇਲਾ ਨਿਕਲਿਆ ਝੋਲੇ ਚੋਂ, ਹੋਰ ਤਾਂ ਕੁਝ ਵੀ ਨਹੀਂ।
ਹੈਂ, ਕਮਾਲ ਦੀ ਗੱਲ ਹੈ ਬਾਬੇ, ਦੇਖ ਮੋਰਾ ਤਾਂ ਨਹੀਂ ਇਹ ਚ?
ਓਏ ਮਾਮਾ, ਮੋਰਾ ਨਹੀਂ ਹੈਗਾ ਇਹਦਾ, ਜਿਹਤੋਂ ਤੂੰ ਪਵਾ ਕੇ ਲੈ ਕੇ ਆਇਆ ਨਾ, ਉਹਨੇ ਤੇਰਾ ਠੱਗੀ ਮਾਰ ਲਈ ਭਾਈ।
ਹਾਂ।
ਇਹਦਾ ਬੇੜਾ
ਭਾਈ ਨੂੰ ਤੇ ਮਾਮਾ, ਇੱਕ ਮਿੰਟ ਮਾਮਾ ਜੀ, ਤੁਸੀਂ ਭਾਈ ਨੂੰ ਇਹ ਦੱਸਿਆ ਤੇ ਮੈਨੂੰ ਦਿਖਦਾ ਨਹੀਂ।
ਹਾਂ, ਮੈਂ ਤਾਂ ਕਿਹਾ ਸੀ ਭਾਈ ਦੇਖ ਕੇ ਪਾ ਦੀਂ, ਕੋਈ ਮੱਖੀ ਕੁੱਖੀ ਵਾਲੇ ਨਾ ਪਾ ਦੀਂ ਇਹ ਚ।
ਬਸ ਫਿਰ।
ਬਸ ਫਿਰ।
ਫਾਇਦੇ ਦਾ, ਮੌਕੇ ਦਾ ਫਾਇਦਾ ਚੱਕ ਗਿਆ ਅਗਲਾ।
ਹਾਂ।
ਤੇਰਾ ਬੇੜਾ ਬਾਈ ਜੇ ਕੰਜਰਾ ਤੇਰਾ।
ਨਾਲੇ ਮਾਮਾ ਪਾਏ ਉਹਨੇ ਇੱਕ ਇੱਕ ਤੇ ਨਾਲੇ ਪਾਏ ਜਮਾ ਬੇਕਾਰ। ਸੇਬ ਕਾਲਾ ਹੋਇਆ ਪਿਆ, ਕੇਲਾ ਵੀ ਦੇਖ ਲੈ ਕਿਵੇਂ ਪਿੱਲਾ ਹੋਇਆ ਪਿਆ।
ਤਾਂ ਬੇਸ਼ਰਮੀ।
ਚੱਲ ਕੋਈ ਨਾ ਮਾਮਾ ਜੀ।
ਹੈਂ?
ਮੇਰੀ ਗੱਲ ਸੁਣੋ ਮਾਮਾ ਜੀ, ਜੇਬਾਂ ਜੂਬਾਂ ਚੈੱਕ ਕਰ ਲਓ, ਬੱਸ ਚ ਆਏ ਹੋ, ਕੋਈ ਲੈ ਗਿਆ ਹੋਵੇ ਬਲੇਡ ਮਾਰ ਕੇ ਪੈਸੇ।
ਹਾਂ, ਉਹ ਵੀ ਦੇਖ ਲਓ।
ਨਹੀਂ ਹੈਗਾ ਬਟੂਆ ਤਾਂ ਭਾਈ।
ਚਲੋ ਠੀਕ ਹੈ ਫਿਰ ਤਾਂ।
ਚਲੋ ਸ਼ੁਕਰ ਹੈ।
ਹਾਂ ਹੈ, ਨਾ ਨਾ, ਹੈਗਾ ਬਟੂਆ।
ਆ ਤਾਂ ਜੀ ਤੁਸੀਂ ਇਹ ਖਾ ਲਓ, ਚੱਲ ਬੇਬੇ ਖਾ ਲੂਗੀ, ਪਰਾਂ ਉਹਦਾ ਭਾਈ ਲੈ ਕੇ ਆਇਆ।
ਮਾਮਾ ਜੀ, ਨਾਲੇ ਕੀ ਖੇਚਲਾ ਕਰਨ ਦੀ ਲੋੜ ਸੀਗੀ?
ਲਿਆ ਦੇ ਮਾਂ, ਤੈਨੂੰ ਵੀ 2 ਘੰਟੇ ਹੋ ਗਏ ਮਾਂ ਚਾਹ ਬਣਾਉਣ ਗਈ ਨੂੰ।
ਪੈਸੇ ਖਰਾਬ
ਬੇਸ਼ਰਮੀ ਵਾਲਾ ਕੰਮ ਹੋ ਗਿਆ ਭਾਈ।
ਉਹ ਕੋਈ ਨਹੀਂ ਮਾਮਾ, ਤੇਰੀ ਆਪਦੀ ਭੈਣ ਦਾ ਘਰ ਹੈ।
ਆ ਦੇਖ ਲੈ, ਭਾਈ ਨੇ ਠੱਗੀ ਮਾਰ ਲਈ, ਸਾਰਾ ਕੁਝ ਮੋੜ ਕੇ ਲੈ ਗਿਆ, ਇੱਕ ਸੇਬ ਤੇ ਇੱਕ ਕੇਲਾ ਪਾਤਾ। ਧਾਰ ਕਢਾਉਣੀ ਐ ਤੋਂ ਆਪਾਂ ਨੇ।
ਉਹੀ ਤਾਂ ਹੈ, ਇਹਨੂੰ ਕਿਹੜਾ ਵਿਚਾਰੇ ਨੂੰ ਦਿਖਦਾ ਏ? ਕਿਸੇ ਨੇ ਦੇਤੇ ਹੋਣੇ ਨੇ ਪੈਸੇ, ਲੈ ਲਏ ਆ ਦੋ ਪਾਤੇ, ਕਹਿੰਦਾ ਹੁਣ ਝੋਲੇ 'ਚ ਪਾ ਦੋ, ਆਏ ਨਹੀਂ ਹੋਣੇ ਪੂਰੇ, ਇਹਦੇ ਕੀ ਬਸ ਆ ਫਿਰ।
ਉਹੀ ਤਾਂ ਗੱਲ ਹੈ ਹੁਣ, ਉਹੀ ਗੱਲ ਹੈ, ਮੈਂ ਤਾਂ ਐ ਨਹੀਂ ਪਤਾ ਭਾਈ ਲਾਂਬਾ ਕਿਹਨੂੰ ਦੇ ਦਊਂ, ਛਿੱਤਰ ਖਾ ਲਾਂ ਜਾ ਕੇ ਹੈ।
ਉਹ ਚੱਲ ਮਾਮਾ, ਉਹੀ ਗੱਲ ਕਹਿੰਦੇ ਨੇ ਵੀ ਸਮਾਂ ਲੰਘ ਗਿਆ, ਕੋਈ ਚੱਕਰ ਨਹੀਂ ਲਾ।
ਤੁਸੀਂ ਇੰਨਾ ਸ਼ੁਕਰ ਮਨਾਓ ਵੀ ਮਾਮਾ ਵਗ ਗਿਆ ਸਹੀ ਦੁਕਾਨ ਤੇ ਕੇਲਿਆਂ ਵਾਲੀ ਤੇ, ਕਿਤੇ ਬਿਸਕੁਟਾਂ ਵਾਲੀ ਤੇ ਨਾ ਵਗ ਗਿਆ ਕੇਲੇ ਲੈਣ, ਜਿਹੜੇ ਹਿਸਾਬ ਨਾਲ ਦਿਖਦਾ ਨਹੀਂ।
ਉਹ ਤਾਂ ਬੋਲੀ ਜਾਂਦੇ ਸੀ ਭਾਈ, ਬਾਜਾਂ ਮਾਰੀ ਜਾਂਦੇ ਸੀ, 100 ਰੁਪਏ ਦਰਜਨ ਫਲਾਣਾ ਤੇ ਉਹ ਤਾਂ ਕਰੀ ਜਾਂਦੇ ਸੀ।
ਉਹੀ ਹਾਂ
ਅੱਛਾ ਅੱਛਾ।
ਹਾਂ, ਉਹਦੇ ਕਰਕੇ ਮੈਨੂੰ ਬਿੜਕ ਆ ਗਈ।
ਲਵਪ੍ਰੀਤ ਪੁੱਤ, ਇਹਨੂੰ ਕਾਹਨੂੰ ਬੋਲੀ ਜਾਂਦੇ ਹੋ? ਇਹਦਾ ਹੀ ਦੱਸ ਕੀ ਉਹ ਕਸੂਰ ਆ? ਨਿਆਣ ਲਾਦ ਤਾਂ ਇਹਦੀ ਨਹੀਂ ਚੱਜ ਦੀ, ਜਿਹੜੀ ਨਾਲ ਨਹੀਂ ਲੈ ਕੇ ਵੀ ਦੱਸ ਮੋਟਰਸਾਈਕਲ ਸਕੂਟਰ ਤੇ ਆ ਕੇ ਛੱਡ ਜੋ, ਤੋਰਤਾ ਬੱਸਾਂ ਨੇ।
ਹਾਂ ਮਾਮਾ ਜੀ, ਸਹੀ ਗੱਲ ਹੈ।
ਨਾਲੇ ਮੈਂ ਮਾਮੇ ਨੂੰ
ਤੁਸੀਂ ਇਕੱਲੇ ਕਾਹਤੋਂ ਆਏ ਹੋ? ਨਾਲੇ ਹੁਣ ਤਾਂ ਤੁਸੀਂ ਕਦੇ ਆਏ ਨਹੀਂ ਹੈਗੇ, ਅੱਜ ਤੁਸੀਂ ਸਾਡਾ ਘਰ ਤੁਹਾਨੂੰ ਕਿਵੇਂ ਦਿਖ ਗਿਆ?
ਜੇ ਉਹ ਆਉਣ ਵਾਲੇ ਭਾਈ, ਆਹ ਕੁਛ ਕਾਹਨੂੰ ਕਰਨਾ ਪਵੇ, ਆਹ ਕੁਛ ਕਾਹਨੂੰ ਕਹਾਉਣਾ ਪਵੇ ਮੈਨੂੰ ਹੈ? ਹੈ ਹੀ ਨਹੀਂ ਕੰਮ ਦੇ ਕਿਸੇ ਕਰਮ ਦੇ ਉਹ। ਫਿਰ ਮੇਰੀ ਅੱਖਾਂ ਤੋਂ ਨਾ ਮੈਂ ਠੀਕ ਹੋ ਜਾ ਹੈ।
ਲਾਦ ਮਾੜੀ ਹੈ ਨਾ, ਉਹੀ ਤਾਂ ਗੱਲ ਹੈ, ਜੇ
ਸਹੀ ਗੱਲ ਹੈ
ਆਈ ਤਾਂ ਲਾਦ ਮੈਂ ਕਹਿਣਾ ਹੋਵੇ ਨਾ ਭਾਈ ਇਹ ਜੀ ਤਾਂ ਕਿਸੇ ਦੇ,
ਲਾਦ ਨਾਲ ਜਾਂਦੀ ਹਾਂ
ਮਾਮਾ ਜੀ।
ਨਾ ਹੋਇਆ ਵਰਗੀ ਐ।
ਉਹਦੇ ਨਾਲ ਤਾਂ ਉਹੀ ਚੰਗੇ
ਫਿਰ ਤਾਂ ਇਸ ਹਿਸਾਬ ਨਾਲ ਮਾਮੇ ਦਾ ਆਪਰੇਸ਼ਨ ਦੁਬਾਰੇ ਵੀ ਹੁੰਦਾ ਹੋਣਾ। ਸਹੀ ਰੈਂਚ ਪੈਣਗੇ, ਸਹੀ ਰੈਂਚ ਪੈਣਗੇ।
ਹੋਊਗਾ ਭਾਈ ਆਪਰੇਸ਼ਨ ਹੈ ਹੋਊਗਾ ਭਾਈ। ਇਹਦਾ ਕੀ ਪਤਾ ਭਾਈ ਮੇਰੇ ਕਰਮਾਂ ਦੇ ਸਹੀ ਪੈਣਗੇ ਕਾਈ ਰਹੂੰਗਾ ਹੈ।
ਉਹ ਨਹੀਂ ਨਹੀਂ ਮਾਮਾ, ਤੇਰੇ ਲੈਂਜ ਸਹੀ ਹੋ ਪੈਣਗੇ, ਕਿਉਂ ਘਬਰਾਈ ਜਾਂਦਾ ਤੂੰ?
ਹੋਰ
ਹੁਣ ਹੱਲ ਤਾਂ ਐ ਭਾਈ, ਕਹਿੰਦੇ ਡਾਕਟਰ ਕਹਿੰਦੇ ਹੋ ਜੂ ਵੀ ਹੁਣ ਖਰਚਾ ਦੁਬਾਰੇ ਲੱਗੂਗਾ।
ਫਿਰ ਹੁਣ ਮਾਮਾ ਜੀ ਹੁਣ ਕਿਵੇਂ ਬਣੂਗਾ?
ਹੁਣ ਭਾਈ ਬਾਵੇ ਦੇਖ ਮੁੰਡੇ ਦਾ ਚੱਕ ਗਏ ਝੁੱਗਾ। ਮੈਂ ਤਾਂ ਲਾ ਲਾ ਵੀ ਜਿਹੜਾ 20,000 ਉਰੇ ਦੇ ਕੇ ਗਿਆ ਸੀ, ਕਹਿੰਦੇ ਆਪਦੀ ਭੈਣ ਤੋਂ ਉਹੀ ਫੜ ਲਿਆ ਹੈਂ। ਹੁਣ ਮੈਂ ਤਾਂ ਐਵੇਂ ਆਇਆ ਭਾਈ, ਦੱਸ ਔਖਾ ਸੌਖਾ, ਹੋਰ ਮੈਥੋਂ ਤੁਰਿਆ ਕਿੱਥੇ ਜਾਂਦਾ ਹੈ ਮੈਂ ਤਾਂ ਇਹ ਹੈਂ।
ਲੈ ਦੱਸ ਨਾ, ਉਹ ਕੰਜਰ ਕਿਸੇ ਥਾਂ ਦੇ, ਜੇ ਪੈਸੇ ਲੈਣ ਭੇਜੇ ਸੀ ਆਪ ਨਹੀਂ ਆ ਸਕਦੇ ਸੀ, ਉਹਨੂੰ ਕੀ ਅਸੀਂ ਖਾਲੀ ਮੋੜ ਦੇਤੀ? ਸਾਨੂੰ ਪਤਾ ਮਾਮਾ ਜੀ ਅਸੀਂ ਤੁਹਾਡੇ ਪੈਸੇ ਦੇਣੇ ਐ।
ਉਹਨਾਂ ਨੇ ਜਾਣ ਕੇ ਸਿਆਸਤ ਨਾਲ ਭੇਜਿਆ ਵੀ ਸਾਨੂੰ ਤਾਂ ਘਟਾਲਾ ਲਾ ਦੇਣਾ।
ਸ਼ਰਮ ਵੀ ਸ਼ਰਮ ਮੰਨਦੇ ਨੇ ਆਪ ਤਾਂ ਹੈ, ਇਹ ਵੀ ਆ ਭਾਈ।
ਹਾਂ ਵੀ ਹਾਂ
ਚੱਲ ਕੋਈ ਨਾ ਬਾਈ, ਉਹ ਤਾਂ ਅਸੀਂ ਪੈਸੇ ਤਾਂ ਤੇਰੇ ਦਵਾਂਗੇ। ਉੱਤੇ ਚਾਹ ਦੀ ਘੁੱਟ ਪਿਲਾ ਦੇ, ਨਾਲੇ ਤੂੰ ਪੀ ਦੇ ਕੇ ਤੋਰਾਂਗੇ ਪੈਸੇ ਤਾਂ।
ਹਾਂ ਮਾਮਾ ਜੀ, ਲਓ ਚਾਹ ਪੀ ਲਓ ਜੀ ਪਹਿਲਾਂ। ਕੋਈ ਨਾ ਮਾਮਾ ਜੀ, ਸਾਰਾ ਕੁਝ ਤਿਆਰ ਪਿਆ, ਪਹਿਲਾਂ ਵੀ ਪੈਸੇ ਆਪਾਂ ਤੁਹਾਨੂੰ ਦੇਵਾਂਗੇ।
ਤੂੰ ਫੋਨ ਕਰ ਦਿੰਦਾ, ਮੈਂ ਆਪ ਜਾ ਕੇ ਦੇ ਆਉਂਦੀ ਬਾਵੇ ਨਾਲ।
ਲੈ ਚਾਹ ਪੀ ਲਓ।
ਬਾਟੀ ਨਹੀਂ ਹੈਗੀ, ਕੱਪ ਹੈ ਜੀ।
ਬਾਟੀ ਚ ਲਿਆਉਣਾ ਦੀ ਭਾਈ
ਮੈਂ ਬਾਟੀ ਲਿਆ ਦਿੰਦੀ।
ਚੱਲ ਲਿਆ ਦੇ ਮਾਂ।
ਬਾਟ ਹੋਰ
ਚੱਲ ਮਾਮਾ ਜੀ ਕੋਈ ਨਾ, ਰੱਖ ਦਿਓ ਮਾਮਾ ਜੀ, ਬਾਟੀ ਚ ਪੀ ਲਓ ਜੀ।
ਆਏ ਹਾਏ, ਨਾਲੇ ਬਿਸਕੁਟ ਦਾ ਭੋਰਾ ਲਿਆ ਦੀ ਮਾਂ ਮਾਮੇ ਨੂੰ।
ਨਾ ਨਾ ਨਾ, ਮੈਂ ਨਹੀਂ ਭਾਈ, ਚੱਬਿਆ ਨਹੀਂ ਜਾਂਦਾ ਜੜਾ ਜੀ।
ਲੈ ਫਿਰ
ਨਾ ਨਾ
ਓਹੋ
ਜਾੜਾ ਬਦਲਾ ਲਈ ਮਾਮਾ, ਕਿੱਡੀ ਗੱਲ ਐ।
ਨਹੀਂ, ਕਿੱਥੇ ਕਾਮਲੀਏ, ਦਿਸਣ ਲੱਗ ਜੇ ਉਹੀ ਬਹੁਤ ਹੈ। ਹੈਂ, ਵੱਡਾ ਤਾਂ ਭਾਈ ਆਹ ਦੁੱਖ ਹੈ।
ਬਸ ਮਾਮਾ ਬਜ਼ੁਰਗਾਂ ਦਾ ਹੀ ਹਾਲ ਹੋ ਜਾਂਦਾ ਹੈ, ਜਦੋਂ ਲਾਦ ਨਾ ਪਛਾਣੇ ਕਹਿੰਦੇ, ਉਹੀ ਗੱਲ, ਉਧਰੋਂ ਰੱਬ ਨੇ ਅੱਖਾਂ ਖੋਲੀਆਂ, ਬੰਦਾ ਜਾਵੇ ਕਿੱਧਰ।
ਉਹੀ ਤਾਂ ਗੱਲ ਹੈ ਭਾਈ, ਨਾ ਤਾਂ ਮਰਿਆਂ ਚਾ ਹੁਣ ਨਾ ਜਿਉਂਦਿਆਂ ਚਾ ਹੈਂ।
ਹਾਂ ਨਾ ਜਾਉਂਦਿਆਂ ਚਾ। ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੀ।
ਚੱਲ ਭਾਈ ਹੁਣ ਤੈਨੂੰ ਤਾਂ ਪੰਮੀ ਦੇਣੇ ਪੈਣਗੇ, ਜਿਹੜਾ ਹੈਗਾ ਵਿਆਜ ਪੱਟੂ ਦੇ ਦੀ ਭਾਈ 5-4 ਹਜ਼ਾਰ ਜਿਹੜਾ ਬਣ ਗਿਆ ਹੋਣਾ ਹੈਂ।
ਉਹ ਤਾਂ ਮੈਂ ਦੇਣ ਆਈ ਆ, ਉਹ ਤਾਂ ਮੈਨੂੰ ਵੀ ਪਤਾ ਸੀਗਾ, ਮੈਂ ਕਹਿੰਦੀ ਉਹਦੀ ਬਾਵੇ ਨੂੰ, ਕੋਈ ਗੱਲ ਨਹੀਂ ਤੂੰ ਆ ਗਿਆ ਹੁਣ ਅਸੀਂ ਦੇ ਦਾਂਗੇ।
ਲਓ ਮਾਮਾ ਜੀ।
ਇਹ ਗਰਮ ਹੈ।
ਨਹੀਂ ਨਹੀਂ ਮਾਮਾ ਜੀ, ਉੱਪਰੋਂ ਫੜੋ ਜੀ, ਉੱਪਰੋਂ। ਉਹ ਬਜ਼ੁਰਗ ਬੰਦੇ ਤਾਂ ਗਰਮੀ ਪੀ ਲੈਂਦਾ ਹੁੰਦਾ। ਮਾਮੇ ਦਾ ਸੁੱਧ ਸੁਭਾਅ ਪਿਆ, ਖੇਤਾਂ 'ਚ ਕੰਮ ਕਰਦੇ ਸੀ ਨਾ, ਤੱਤੀ ਚਾਹ ਹੀ ਪੀ ਲੈਂਦੇ ਨੇ।
ਨਾ ਨਾ, ਉਹ ਤਾਂ ਪੀ ਲੈਂਦੇ ਆ ਭਾਈ ਤੱਤੀ ਦਾ।
ਹਾਂ
ਮੈਂ ਤਾਂ ਪੀ ਲੈਣਾ ਬਈ, ਤੱਤੀ ਦੇਖ ਲੈ।
ਚੱਲ ਮਾਮਾ ਜੀ, ਚਾਹ ਵਾਲਾ ਕੰਮ ਤਾਂ ਠੀਕ ਹੈ, ਜੇ ਹੋਰ ਲੈਣੀ ਹੋਈ ਨਾ ਹੋਰ ਵੀ ਦੱਸ ਦਿਓ। ਪਰ ਜਿਹੜੀ ਤੁਸੀਂ ਆਹ ਗੱਲ ਕਹੀ ਹੈ ਵੀ 20,000 ਦਾ 5000 ਰੁਪਏ ਵਿਆਜ ਦਾ ਬਣ ਗਿਆ, ਇਹ ਥੋੜਾ ਜ਼ਿਆਦਾ ਨਹੀਂ ਹੈਗਾ?
ਮਾਮਾ ਜੀ ਐਂ ਸੁੜੂਕੇ ਮਾਰਦੇ ਨੇ ਜਿਵੇਂ ਇਹਨਾਂ ਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਚਾਹ ਮਿਲੀ ਹੁੰਦੀ ਹੈ।
ਉਹ ਚਾਹ ਤਾਂ ਬਹੁਤ ਪੀਂਦੇ ਨੇ ਇਹ, ਪੁਰਾਣੇ ਬਜ਼ੁਰਗ ਹੀ ਚਾਹ ਪੀਂਦੇ ਹੁੰਦੇ ਆ। ਆਹੋ।
ਹੈਂ ਬਾਬੇ?
ਹਾਂ ਮਾਮਾ ਜੀ।
5-4 ਹਜ਼ਾਰ ਤਾਂ ਬੈਠੂ ਆ ਭਾਈ ਵਿਆਜ ਦਾ ਮੈਨੂੰ ਲੱਗਦਾ, ਬਾਕੀ ਆ ਗੁੱਡੀ ਨੂੰ ਪਤਾ ਹੋਊ, ਕਿਉਂ ਭਾਈ?
ਮਾਮਾ ਜੀ
ਮਾਮਾ ਜੀ, ਮੈਂ ਇੱਧਰ ਆ ਕੇ ਬਹਿ ਗਈ ਜੀ।
ਹੈਂ?
ਲਾਪਰੀ ਤੇ ਇੱਧਰ ਬੈਠੇ ਜੀ।
ਇੱਥੇ ਮਾਮਾ ਜੀ, ਇੱਥੇ।
ਅੱਛਾ ਭਾਈ।
ਹਾਂਜੀ।
ਕਿਉਂ ਭਾਈ, ਫਿਰ ਬੈਠੂ ਆ ਨਾ?
ਮਾਮਾ ਜੀ।
ਸਾਲ ਦਾ
ਮਾਮਾ ਜੀ, ਸਾਲ ਦਾ ਇੰਨਾ ਥੋੜੀ ਬਣਦਾ ਵਿਆਜ ਜੀ, ਇੰਨਾ ਤਾਂ ਆੜਤੀ ਵੀ ਲਾਉਂਦਾ।
ਮਾਮਾ ਬੋਲ ਨਾ, ਧੱਕਾ ਨਹੀਂ ਕਰੀ, ਤੂੰ ਬੋਲ ਨਾ ਕੁਛ।
ਹੋਰ ਨਾਲੇ
ਮੈਂ ਕੀ ਬੋਲਾਂ, ਤੈਨੂੰ ਕੀ ਬੋਲ।
ਕਹਿੰਦਾ 500 ਰੁਪਈਆ ਦਊ ਮੈਂ ਤਾਂ ਵਿਆਹ ਦਾ ਉੱਤੇ ਕਦੇ।
ਲੈ ਬਾਈ, ਜਦ ਤਾਂ ਤੂੰ ਕਹਿੰਦਾ ਤੀ ਜਿਹੜਾ ਕੁਛ ਸਰਿਆ ਦੇ ਦੀ, ਹੁਣ ਤੂੰ ਇੰਨਾ ਵਿਆਜ ਮੰਗਣ ਲੱਗ ਗਿਆ।
ਨਾਲੇ ਭਾਈ ਥੋੜੀ ਭੈਣਾਂ ਤੋਂ ਵਿਆਜ ਬਾਜ ਮੰਗਦੇ ਹੁੰਦੇ ਨੇ ਮਾਮਾ
ਭੈਣ ਭਾਈਆਂ ਵਾਲੀ ਗੱਲ ਥੋੜੀ ਰਹਿ ਗਈ ਫਿਰ ਇਹ ਚ।
ਭਾਈ ਹੁਣ ਮੈਨੂੰ ਤਾਂ ਹੁਣ ਕਹਿ ਕੇ ਤੋਰਿਆ ਭਾਈ, ਹੁਣ ਮੈਂ ਤਾਂ ਅਨਪੜ੍ਹ ਵਾਲੇ, ਕਹਿੰਦੇ ਵੀ 5-4 ਹਜ਼ਾਰ ਤੇਰਾ ਵਿਆਜ ਬਣ ਗਿਆ ਹੋਊਗਾ।
ਜੀ।
ਹੈ
ਨਾ ਨਾ ਮਾਮਾ ਜੀ, ਜੇ 1 ਰੁਪਏ ਨੂੰ ਵੀ ਲਾਈਏ ਨਾ ਤਾਂ ਵੀ 1000 ਰੁਪਇਆ ਬੈਠਦਾ ਹੈ।
ਬਸ ਫਿਰ।
ਥੋੜਾ ਮੋਟਾ ਹੋਰ ਲਾ ਲਓ ਭਾਈ, ਪਰ ਭੈਣ ਦੇ ਘਰੋਂ ਕਹਿੰਦੇ ਵਿਆਜ ਲੈਣਾ ਉਹੀ ਗੱਲ ਆ ਵੀ ਪਾਪ ਹੋ ਜਾਂਦਾ ਹੈ। ਤੂੰ ਤਾਂ ਦੇਖ ਲੈ ਭਾਈ, ਮੂੰਹੋਂ ਮੰਗੀ ਜਾਂਦਾ ਵੀ 4-5000 ਰੁਪਇਆ।
ਤੂੰ ਨਿਆਣਿਆਂ ਦੇ ਕਹੇ ਤੇ ਕਹਿਣ ਲੱਗ ਗਿਆ ਵਿਆਜ ਲੈਣਾ, ਉਹ ਤਾਂ ਤੈਨੂੰ ਪੁੱਛਦੇ ਨਹੀਂ ਹੈਗੇ।
ਚੱਲ ਪੰਮੀ, ਹੁਣ ਜਿਹੜਾ ਹੈਗਾ ਭਾਈ, ਮੈਨੂੰ ਤਾਂ ਆਇਆ ਉਹੀ ਗੱਲ ਆ, ਦਿਸਦਾ ਹੋ ਜੇ ਬਾਬੇ ਮੈਨੂੰ।
ਬਾਈ ਫਿਰ ਤੂੰ ਮੈਨੂੰ ਕਹਿ ਦਿੰਦਾ ਵੀ ਮੇਰੀਆਂ ਅੱਖਾਂ ਦਾ ਇਲਾਜ ਕਰਾ ਦੇ, ਮੈਂ ਤੈਨੂੰ ਜਵਾਬ ਦੇਣ ਲੱਗੀ ਤੀ। ਨਾਲੇ ਮੇਰਾ ਮੁੰਡਾ ਵੀ ਤੈਨੂੰ ਸਾਂਭਦਾ, ਹੁਣ ਤੇਰੇ ਨਿਆਣਿਆਂ ਨੇ ਪਤਾ ਨਹੀਂ ਸਾਂਭਣਾ ਤੈਨੂੰ, ਪਤਾ ਨਹੀਂ ਨਹੀਂ।
ਫਿਰ ਐਂ ਕਰਦੇ ਆ ਬੀਬੀ, ਮਾਮੇ ਦਾ ਇਲਾਜ ਉਰੇ ਨਾ ਕਰਾ ਦਈਏ ਆਪਾਂ ਜੀ, ਕਾਰਡ ਵਾਲੇ ਤੇ ਕਰਾ ਦਾਂਗੇ।
ਹਾਂ।
ਅੱਖਾਂ ਦੇ ਲੈਂਜੇ ਪਾਉਣੇ ਨੇ, ਉਹੀ ਆਪਣਾ ਆਪ ਪਰਚੂਗਾ ਵਿਆਜ ਵਿਊਜ।
ਹੂੰ ਹੂੰ ਵਿਆਜ
ਹਾਂ ਹਾਂ ਬਾਈ।
ਮਾਮਾ ਜੀ, ਅਸੀਂ ਤੁਹਾਨੂੰ ਸਾਂਭਾਂਗੇ, ਅਸੀਂ ਤੁਹਾਡੀ ਅੱਖਾਂ 'ਚ ਸਹੀ ਲੈਂਜ ਪਵਾਵਾਂਗੇ, ਵਧੀਆ ਜਿਹੜਾ ਮਸ਼ਹੂਰ ਡਾਕਟਰ ਹੋਵੇ ਆਪਣੇ ਪੰਜਾਬ 'ਚ।
ਬਚੂਗਾ ਹੋਰ।
ਅੱਛਾ ਭਾਈ, ਫਿਰ ਗੱਲ ਆਏ ਆ ਬਾਵੇ, ਜਾਂ ਤਾਂ ਭਾਈ ਫਿਰ ਹੁਣ ਸਾਰੀ ਉਮਰ ਸਾਂਭਣਾ ਪਊਗਾ ਮੈਂ ਤੁਹਾਨੂੰ, ਫਿਰ ਆਏ ਜੇ ਹੁਣ ਇੱਥੋਂ ਤੁਸੀਂ ਭੇਜ ਤਾਂ ਮੈਨੂੰ ਉਹਨਾਂ ਨੇ ਨਹੀਂ ਵੜਨ ਦੇਣਾ ਹੈ।
ਹੋਰ ਹਾਂ
ਲੈ ਬਾਈ, ਹਾਂ ਕੀ ਗੱਲਾਂ ਕਰੀ ਜਾਂਦਾ? ਜਦ ਤੈਨੂੰ ਕਹਤਾ ਵੀ ਤੇਰੀ ਅੱਖਾਂ ਸਮਰਾ ਕੇ ਠੀਕ ਕਰਕੇ ਫੇਰ ਤੋਰਾਂਗੇ, ਆਹ ਕੀ ਗੱਲ ਆ ਸਾਰੀ ਉਮਰ ਵਾਲੀ?
ਪੰਮੀ, ਹੁਣ ਤੈਨੂੰ ਤਾਂ ਪਤਾ ਹੈ ਤੇਰੇ ਭਤੀਜਿਆਂ ਦਾ, ਕਹਿਣਗੇ ਉੱਥੇ ਹੀ ਵਗ ਜਾ, ਹੁਣ ਫਿਰ ਉਰੇ ਕਾਹਨੂੰ ਆਇਆ
ਮਾਮਾ ਜੀ ਗੱਲ
ਲੈ ਤੂੰ ਨਾ ਡਰੀ ਜਾਂਦਾ ਉਹਨਾਂ ਤੋਂ।
ਹੈ? ਮੈਂ ਤਾਂ ਵਿਚਾਲੇ ਟਪਕੂ ਭਾਈ, ਨਾ ਇੱਧਰ ਦਾ ਨਾ ਉੱਧਰ ਦਾ।
ਮਾਮਾ ਮੇਰੀ ਗੱਲ ਸੁਣ ਲੈ, ਤੇਰੀ ਵਧੀਆ ਕਰਾਂਗੇ ਉਰੇ 3 ਮਹੀਨੇ ਸੇਵਾ, ਜਿੰਨਾ ਚਿਰ ਤੈਨੂੰ ਡਾਕਟਰ ਕਹਿਣਗੇ ਨਹੀਂ ਵੀ ਹੁਣ ਜਮਾ ਠੀਕ ਹੈ, ਇਹਦੇ ਬਾਅਦ ਤੈਨੂੰ ਅਸੀਂ ਛੱਡ ਕੇ ਵੀ ਆਵਾਂਗੇ ਉੱਥੇ। ਐ ਕਿਵੇਂ ਤੈਨੂੰ ਉਹ ਰੱਖਣਗੇ ਉਹ?
ਉਹ ਨਹੀਂ ਨਹੀਂ ਰੱਖਦੇ ਉਹ ਕੁੱਤੇ ਦੇ ਵੱਡੇ ਨੇ।
ਹੈ
ਚੱਲ ਐਂ ਕਰੋ ਫਿਰ,
ਫਿਰ ਆਏ ਆ
ਫਿਰ
ਕੀ ਕਿਸੇ ਦਾ ਆਪਾਂ ਨੇ ਉਹ ਕਰਨਾ ਹੈ ਬਾਈ, ਪੈਸੇ ਦਾ ਮੋੜ ਨਹੀਂ ਪੈਂਦੇ ਨੇ, ਹੁਣ ਦੱਬਾਂਗੇ ਥੋੜੀ ਆਪਾਂ ਮਾਂ।
ਸਾਣਾ
ਜਾਂ ਤੂੰ ਪੈਸੇ ਲਿਆ ਕੇ ਦੇ ਦੇ, 1000 ਰੁਪਇਆ ਉੱਤੇ ਦੇ ਦੇ, 21 ਕਰ ਦੇ ਪੂਰਾ, ਬਹੁਤ ਹੈ।
ਚੱਲ ਕੋਈ ਨੀ,
ਹੋਰ ਚੱਲ ਠੀਕ ਹੈ ਮਾਂ।
ਉਹ ਤਾਂ ਮੈਂ ਦੇ ਦਿੰਨੀ ਆ ਬਾਵੇ।
ਹੋਰ
ਨਾਲੇ ਮੰਨਦਾ ਤਾਂ ਇਹ ਵੀ ਨਹੀਂ ਹੈਗਾ, ਇਹਨੂੰ ਵੀ ਆਇਆ ਵੀ ਮੈਂ ਆਪਣੇ ਨਿਆਣਿਆਂ ਨੂੰ ਲਿਜਾ ਕੇ ਪੈਸੇ ਮੋੜ ਕੇ ਦੇ ਦੇਵਾਂ। ਅੱਖਾਂ ਦੇ ਦੀਆਂ, ਮੈਨੂੰ ਲੱਗਦਾ ਫੇਰ ਵੀ ਨਹੀਂ ਸਮਰਾਉਂਦੇ ਉਹ।
ਨਹੀਂ ਨਹੀਂ, ਮੈਂ ਤਾਂ ਦੇਖੂਗਾ ਭਾਈ, ਮੈਂ ਤਾਂ ਹੋਰ ਲੈ ਬਾਬੇ ਤੂੰ ਵਗ ਚੱਲੀ ਭਾਈ ਮੇਰੇ ਨਾਲ।
ਸਮਰਾਉਣ ਨਾ ਸਮਰਾਉਣ ਮਾਮਾ ਜੀ,
ਲੈ ਮੈਂ ਬਾਗ ਜੂ ਜਾ, ਤੈਨੂੰ ਕਹਿੰਦੇ ਆ ਵੀ ਉਰੀ ਰੱਖ ਲੈਨੇ ਆ
ਹੈ ਉਰੇ ਰੱਖਣ ਤੇ ਆਏ ਐ ਪੰਮੀ।
ਸਮਰਾਉਣ ਨਾ ਸਮਰਾਉਣ ਮਾਮਾ ਜੀ, ਅਸੀਂ ਤਾਂ ਤੁਹਾਡੇ ਪੈਸੇ ਮੋੜਨੇ ਨੇ, ਸਮਰਾਉਣ ਨਾ ਸਮਰਾਉਣ ਅਗਲੇ।
ਮਾਮਾ ਹਾਂ ਪਰ ਹੋਰ ਭਾਈ ਇਹ ਚੀਜ਼ ਦੀ ਜ਼ਿੰਮੇਵਾਰੀ ਮਾਮਾ ਜੀ ਲੈ ਨਹੀਂ ਸਕਦੇ ਹਨਾ, ਭਾਰ ਉਤਰੂਗਾ।
ਹਾਂ, ਸਾਡੇ ਭਾਈ ਸਿਰ ਤੋਂ ਭਾਰ ਉਤਰੂਗਾ। ਉਹ ਮਾਮਾ ਉਰੇ ਸਾਡੇ ਦੂਜੇ ਦਿਨ ਆ ਕੇ ਖੜ ਜਾ ਕਰੂ, ਕੀ ਫਾਇਦਾ? ਜਾ ਮੈਂ ਲਿਆ ਦੇ 21,000 ਰੁਪਏ ਕੱਢ ਕੇ।
ਹੋਰ
ਆ ਜਾ ਮੜ ਜਾ, ਗਿਣ ਦੇ ਪੁੱਤ।
ਪੰਮੀ ਬਾਈ ਕਰਦੀ ਭਾਈ, ਐ ਨਾ ਕਰ।
ਮਾਮਾ ਐ ਨਾ ਕਰ ਤੂੰ ਧੱਕਾ।
ਚੱਲ ਬਾਈ ਕਰ ਦਿੰਨੇ ਆ, ਕਰ ਦਿੰਨੇ ਆ ਪੁੱਤ, ਕੋਈ ਗੱਲ ਨਹੀਂ। ਆ ਜਾ ਲਵਪ੍ਰੀਤ, ਗਿਣ ਦੇ ਪੁੱਤ।
ਚੱਲ 21,500,
ਬਸ ਠੀਕ ਹੈ, ਠੀਕ ਹੈ ਮਾਮਾ ਜੀ, ਹੁਣ ਤਾਂ ਜਾ ਲਿਆ ਦੇ 21,500 ਪੂਰਾ
ਆ ਜਾ ਲਵਪ੍ਰੀਤ।
ਚੱਲ 600 ਉੱਤੇ ਕਰ ਦਿਓ ਭਾਈ, ਪਾੜਾ ਨਿਕਲ ਜੂਗਾ ਬਾਬੇ,
ਮਾਮਾ।
21,550।
ਚੱਲ ਠੀਕ ਹੈ ਮਾਮਾ।
ਠੀਕ ਹੈ ਮਾਮਾ ਜੀ?
ਹੋਰ ਤੇਰੀ ਬਾਪ
ਜਿਆਦੇ ਨਿੱਕਾ ਕਰਦੇ ਆ ਗੁੱਡੀ ਭਾਈ।
ਚੱਲ ਮਾਮਾ ਜੀ, ਇੰਨੇ ਕੁ ਤਾਂ ਛੱਡੋਗੇ। ਹੁਣ ਉਹੀ ਗੱਲ ਤੁਹਾਡੀ, ਮੈਂ ਕੀ ਲੱਗੀ ਭਤੀਜ ਨੂੰ, ਅਗਲਾ ਕੁਛ ਦੇ ਕੇ ਵੀ ਜਾਂਦਾ ਹੁੰਦਾ ਮਾਮਾ ਜੀ, 100-200 ਰੁਪਈਆ। 21,550।
ਬਸ ਠੀਕ,
ਚੱਲ ਉਹ ਤਾਂ ਵਿੱਚ ਹੀ ਕੱਟ ਕਟਾਈਆ ਹੋ ਗਿਆ ਭਾਈ ਹੁਣ ਹੈ।
ਚੱਲ ਮਾਮਾ ਕੋਈ ਨਹੀਂ, ਕੋਈ ਨਹੀਂ, ਚੱਲ ਆਪਣੀ ਤੇ ਲਿਆ ਦੇ।
ਹਾਂ ਠੀਕ ਠੀਕ।
ਹੋਰ ਕੋਈ ਨਹੀਂ, ਹਿੰਮਤ ਮਾਰ। ਮਾਮਾ ਜੀ ਮੇਰੀ ਗੱਲ ਸੁਣ, ਤੇਰੀ ਭੈਣ ਦਾ ਘਰ ਹੈ, ਤੂੰ ਤਾਂ ਮੂੰਹੋਂ ਹੀ ਗੱਲ ਆ ਵੀ ਜਿਵੇਂ ਆੜਤੀ ਨਹੀਂ ਕਰ ਦਿੰਦੇ ਵੀ ਇੰਨਾ ਵਿਆਜ ਵੱਧ ਗਿਆ, ਵੀ ਇੰਨਾ ਵਿਆਜ ਵੱਧ ਗਿਆ, ਤੂੰ ਤਾਂ ਉਹ ਗੱਲਾਂ ਕਰੀ ਜਾਂਦਾ ਹੁਣ।
ਹੋਰ ਹਾਂ, ਹੁਣ ਬਾਬੇ ਕਹਿਣ ਨੂੰ ਕਿਹਦਾ ਜੀ ਕਰਦਾ ਹੈ, ਹੁਣ ਔਖਾ ਹੋਇਆ ਪਿਆ ਹੈ।
ਹਾਂ
ਉਹੀ ਗੱਲ ਹੈ, ਜੇ ਹੁਣ ਮੇਰੀ ਜਗ੍ਹਾ ਤੇ ਹੋਵੇ ਤੈਨੂੰ ਤਾਂ ਪਤਾ ਲੱਗੇ, ਮੈਨੂੰ ਪਤਾ ਮੇਰੇ ਦੁਖੜਿਆਂ ਦਾ
ਉਹ ਨਾ ਨਾ ਮਾਮਾ, ਤੂੰ ਤਾਂ ਭਾਈ ਨਰਕ ਦੀ ਜ਼ਿੰਦਗੀ ਜਿਉ ਰਿਹਾ, ਤੇਰੀ ਜਗ੍ਹਾ ਤੇ ਕੋਈ ਨਾ ਹੋਵੇ, ਮੈਂ ਤਾਂ ਅਰਦਾਸ ਕਰਦਾ ਕੋਈ ਦੁਸ਼ਮਣ ਵੀ ਨਾ ਹੋਵੇ।
ਹੈ। ਉਹੀ ਤਾਂ ਗੱਲ ਕਰਦਾ ਭਾਈ,
ਲਾ ਤਾਂ ਤੈਨੂੰ ਸਾਂਭਦੀ ਨਹੀਂ, ਉਧਰੋਂ ਰਹਿੰਦੀਆਂ ਖੁੰਦੀਆਂ ਅੱਖਾਂ ਨਿਗਾਹ ਚਲੀ ਗਈ ਤੇਰੀ, ਔਖਾ ਹੋਇਆ ਪਿਆ।
ਅੱਖਾਂ ਗਈਆਂ ਜਹਾਨ ਗਿਆ ਹੈ, ਸਿਆਣਿਆਂ ਨੇ ਸਹੀ ਕਿਹਾ
ਹਾਂ
ਲੋ ਮਾਮਾ ਜੀ, ਆਤੀ ਪੈਸੇ
ਬਈ।
ਲਓ ਮਾਮਾ ਜੀ,
21,550 ਰੁਪਈਏ ਨੇ ਪੂਰੇ।
ਚੱਕ ਮਾਮਾ,
ਇੱਕ 50 ਦਾ ਨੋਟ ਹੈ ਬਸ ਵਿੱਚ, ਉਹ ਤੁਸੀਂ ਕਿਰਾਇਆ ਕਰੂਗਾ ਲਾ ਲਿਓ ਜਿਹੜਾ ਵੀ ਲਾਉਣਾ ਹੈ।
ਅੱਛਾ ਭਾਈ,
ਜੋ ਵੀ ਤੁਹਾਡੀ ਗੱਲਬਾਤ ਹੈ।
21,500 ਅੱਡ ਹੈ।
ਅੱਛਾ ਬਾਕੀ ਕਿੰਨੇ ਕਿੰਨੇ ਦੇ ਨੇ ਭਾਈ?
ਮਾਮਾ ਸਾਰੇ 500-500 ਦੇ ਨੇ, ਬਾਕੀ ਦੂਜਾ 50 ਤੇ ਉਹਦੇ ਨੇ ਉੱਪਰਲੇ।
50 ਤੇ 100।
ਮਾਮਾ ਜੀ, ਗਿਣਨ ਨੂੰ ਕਿਹੜਾ ਤੁਹਾਨੂੰ ਦਿਖਦਾ ਹੈ?
ਮਾਮਾ ਕਾਹਨੂੰ ਧੱਕਾ ਕਰੀ ਜਾਂਦਾ
ਮੈਂ ਉਹੀ ਕਹਿਣਾ ਬਈ ਕਿੰਨੇ ਨੋਟ ਨੇ?
ਮਾਮਾ, ਯਕੀਨ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ।
500-500 ਦੇ ਨੇ ਮਾਮਾ ਜੀ ਸਾਰੇ।
ਦੇਖਿਓ ਭਾਈ, ਕੇਲਿਆਂ ਵਾਲੀ ਨਾ ਕਰ ਦਿਓ ਮੇਰੇ ਨਾਲ ਹੈ।
ਹੈ ਦੇਖੀ ਲੈ ਮਾਮਾ, ਉਹ
ਨਾ ਅਸੀਂ ਕਾਹਨੂੰ ਕਰਾਂ ਵੇ, ਮੈਨੂੰ ਤਾਂ ਐਂ ਡਰ ਲੱਗਦਾ ਬਾਵੇ ਕਹਿ ਦੇ ਸਾਂਭ ਕੇ ਪਾ ਲੂ, ਕਿਤੇ ਫੇਰ ਨਾ ਕਢਾ ਜਵੇ ਰਸਤੇ 'ਚ।
ਮਾਮਾ ਐਂ ਕਰ ਲੱਗੀ ਜਾ ਕਿੱਥੇ ਤੇਰਾ ਮੈਂ ਪਾ ਦਿੰਦਾ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ। ਉਹ ਸੀ ਬਗਾਨਾ ਬੰਦਾ ਰੇਹੜੀ ਵਾਲਾ ਜਿਹਤੋਂ ਤੂੰ ਕੇਲੇ ਫਲੀਆਂ ਲੈ ਕੇ ਆਇਆ
ਹੋਰ ਬਾਬੇ
ਇਹਨੂੰ ਵੀ
ਹੈ।
ਕੀ ਕਰੀਏ ਭਾਈ।
ਭਰੋਸਾ ਨਹੀਂ ਸਾਡੇ ਤੇ ਹੈਗਾ ਜਮਾ ਹੀ।
ਹੋਰ
ਉਹ ਨਹੀਂ ਨਹੀਂ ਪੰਮੀ, ਭਰੋਸਾ ਤਾਂ ਹੈਗਾ ਭਾਈ, ਮਨ ਉਖੜ ਜਾਂਦਾ ਕਈ ਵਾਰੀ ਜਦੋਂ ਹੁਣ ਮੇਰੇ ਨਾਲ ਐ ਬਣ ਗਈ ਹੈ ਬਿਨਾਂ ਨਿਗਾਹ ਤੋਂ।
ਮਾਮਾ ਸਾਨੂੰ ਵੀ ਦੁੱਖ ਹੈ, ਕੋਈ ਗਲਤ ਫਾਇਦਾ ਚੱਕ ਦੇ, ਕੋਈ ਖੋ ਕੇ ਭੱਜ ਜੇ, ਗੱਲਬਾਤ ਹੋ ਜਾਂਦੀ ਹੈ 100।
ਉਹੀ ਤਾਂ ਗੱਲ ਹੈ
ਚਲ ਐ ਕਰੋ ਮਾਮਾ ਜੀ, ਦੋ ਘੜੀ ਨਾ ਉਹ ਮੰਜਾ ਪਿਆ ਡਾਹਿਆ, ਜਾਓ ਤੁਸੀਂ ਛੱਡਿਆਓ, ਤੂੰ ਹੀ ਸਿੱਧੀ ਕਰ ਲੂ, ਵਿਚਾਰਾ ਏਡੀ ਦੂਰੋਂ ਆਇਆ ਹੈ।
ਹਾਂ ਹਾਂ ਮੈਂ ਛੱਡਣਾ। ਹਾਂ ਹਾਂ ਤੁਸੀਂ ਰੋਟੀ ਟੁੱਕ ਤਾਂ ਕਰ ਲਓ ਹਨਾ ਮਾਂ ਨੇ।
ਰੋਟੀ ਟੁੱਕ ਦਾ ਕਰਦੇ ਹਾਂ ਅਸੀਂ।
ਹਾਂ ਮਾਮਾ ਜੀ ਆਤੀ, ਮਾਮਾ ਜੀ ਇੱਧਰ ਆਈ,
ਬਾਬੇ। ਸੋਟੀ ਬਈ,
ਆਤੀ ਮਾਮਾ ਜੀ, ਸੋਟੀ ਦੀ ਪਰਵਾਹ ਨਾ ਕਰੋ, ਇਹਨਾਂ ਨੂੰ ਤਾਂ ਚਾਹ ਹੀ ਨਹੀਂ ਪੀਤੀ, ਠੰਡੀ ਹੋ ਗਈ ਸਾਰੀ।
ਇਹ ਆ ਲਓ ਜੀ। ਚੱਲ ਕੋਈ ਨਹੀਂ, ਹੁਣ ਮੈਂ ਕੀ ਕਰਾਂ, ਕੋਈ ਨਾ ਮਾਮਾ, ਹੋ ਜਾਂਦਾ ਮਾਮਾ ਜੀ, ਹੋ ਜਾਂਦਾ।
ਆਏ ਹਾਏ, ਬੈਠ ਕੇ ਆਕੜ ਜਾਂਦਾ ਸਰੀਰ ਜਾ।
ਇੱਕ ਮਿੰਟ ਮਾਮਾ ਜੀ, ਮੈਂ ਮੂਹਰੇ ਲੱਗ ਲਾਂ। ਇਹ ਆ ਜਾਓ, ਇਹ ਆ ਜਾਓ। ਹਾਂ ਮੋਢੇ ਤੇ ਰੱਖ, ਹਾਂ ਆ ਜਾਓ। ਹੋਰ ਕੋਈ ਗੱਲ ਨਹੀਂ,
ਮੈਂ ਬਣਾ ਲੈਂਦੀ ਆ ਪੁੱਤ ਰੋਟੀ।
ਬਣਾ ਲਓ, ਬਣਾ ਲਓ, ਮਾਰੋ ਟੁੱਕਾ ਕਰੋ ਹੁਣ।
ਬੋਲਦੇ ਜੇ ਚੁੱਪ ਜੇ ਕਰਕੇ ਹੈ, ਸੁਣਨੋਂ ਹਟ ਗਏ। ਦਿਨ ਵੱਡੇ ਹੋ ਗਏ, ਮੈਨੂੰ ਲੱਗਦਾ ਸੌਂ ਸੌਂ ਗਏ ਹੋਣੇ।
ਲੈ ਐਂ ਕਰ ਮਨਾ, ਦਿਖਾ ਕੇ ਤਾਂ ਬਾਹਰ ਮਿਲ ਜਾਂਦਾ ਕੋਈ, ਪੈਸੇ ਗਣਾਈਏ ਤਾਂ ਸਹੀ। ਕੀ ਹੈ ਘੱਟ ਹੋਣਾ ਹੀ ਡਾਕਟਰ ਤੇ ਜਾ ਖੜਾਂ, ਕੀ ਤਵਾਰੀ ਹੈ ਕਿਤੇ ਕੇਲੇ ਸੇਬਾਂ ਵਾਲੇ ਵਾਂਗੂ ਕਰਨਾ। ਚੱਲ ਸੁੱਤੇ ਪਏ ਨੇ ਮੈਨੂੰ ਲੱਗਦਾ, ਇਹਨਾਂ ਨੂੰ ਕੀ ਬਿੜਕ ਆਊਗੀ ਹੁਣ। ਅਸੀਂ ਸਾਰਾ ਧੁੰਦਲਾ ਜਿਹਾ ਦੀ ਨਾ, ਮੈਨੂੰ ਲੱਗਦਾ ਇਹ ਵੀ ਹਟੂਆ ਹੌਲੀ ਹੌਲੀ, ਜੇ ਤਾਂ ਟਾਈਮ ਨਾਲ ਬਣ ਗਿਆ, ਅੱਖਾਂ ਦਾ ਕੁਛ ਬਣ ਗਿਆ। ਕਿੱਧਰ ਨੂੰ ਜਾ ਵੜਿਆ, ਕਿਤੇ ਉੱਠ ਵੀ ਨਾ ਖੜਨਾ ਹੈ। ਮਾਰੇ ਗਏ, ਉੱਠ ਵੀ ਨਾ ਖੜਨ ਕਿਤੇ, ਕਹਿਣਗੇ ਕੀ ਕਰਦਾ ਤੀ। ਆਏ ਹਾਏ, ਮੈਨੂੰ ਲੱਗਦਾ ਕਿਹੜੀਆਂ ਅੱਖਾਂ ਸਾਰਾ ਕੁਛ ਹੀ ਜਾਊ। ਆਏ ਹੈ, ਇੱਥੋਂ ਦੀ ਰਸਤਾ ਆ। ਆਏ ਹਾਏ, ਲੈ ਸਿਖਰ ਦੁਪਹਿਰਾ, ਪਤਾ ਨਹੀਂ ਕੋਈ ਮਿਲੂ, ਪਤਾ ਨਹੀਂ ਨਾ।
ਨੀ ਬਿੱਲੋ ਮੰਗਤਾ ਬਣਾਤਾ ਤੇਰੇ ਪਿਆਰ ਨੇ, ਮੰਗਤਾ ਬਣਾਤਾ ਤੇਰੇ ਪਿਆਰ। ਦਿਖਦਾ ਨਹੀਂ ਵੇ ਤੈਨੂੰ? ਰੱਬ ਨੇ ਐਡੇ ਐਡੇ ਡੇਲੇ ਦੇ ਰੱਖੇ ਨੇ, ਖੋਲ ਕੇ ਦੇਖ ਲੈ ਇਹਨੂੰ। ਜਨਾਨੀਆਂ ਦੇ ਵਿੱਚ ਵੱਜਦਾ ਫਿਰਦਾ, ਸ਼ਰਮ ਕਰ ਲੈ ਮਾੜੀ ਮੋਟੀ। ਆ ਚਿੱਟੇ ਧੌਲੇ ਆ ਰਹੇ ਨੇ ਤੇਰੇ।
ਉਹ ਮੈਨੂੰ ਦਿਸਦਾ ਨਹੀਂ ਭਾਈ, ਕੌਣ ਹੈ ਤੂੰ ਗੁੱਡੀ?
ਦਿਖਦਾ ਨਹੀਂ? ਐਨਕਾਂ ਤਾਂ ਐ ਲਾ ਰੱਖੀਆਂ ਨੇ ਜਿਵੇਂ ਸਨੀ ਦਿਓਲ ਹੁੰਦਾ ਹੈਗਾ। ਕੌਣ ਹੈ ਗੁੱਡੀ ਤੂੰ? ਵੀ ਤੂੰ ਮੇਰੇ ਤੋਂ ਕੀ ਲੈਣਾ ਜਾਣ ਪਛਾਣ ਕਰਕੇ, ਮੈਨੂੰ ਐ ਦੱਸ ਪਹਿਲਾਂ।
ਨਿਗਾਹ ਵਾਲੀਆਂ ਨੇ ਭਾਈ, ਤੂੰ ਮੇਰੇ ਗਲ ਨਾ ਪੈ, ਮੈਂ ਤਾਂ ਕੰਮ ਆਇਆ ਸੀ।
ਕਿਹਦੇ ਕੰਮ ਆਇਆ ਦੀ ਵੇ?
ਐਂ ਦੱਸ।
ਵੇ ਮੈਂ ਤੈਨੂੰ ਜਾਣਦੀ ਨਹੀਂ ਕਰਦੀ ਨਹੀਂ, ਤੂੰ ਕਿਵੇਂ ਜੇ ਬੋਲੀ ਜਾਂਦਾ ਮੈਨੂੰ?
ਉਹ ਜਾਣਦੀ ਕਰਦੀ ਨਹੀਂ, ਰੁਪਈਏ ਗਿਣ ਕੇ ਦੇ ਮੈਨੂੰ ਕਿੰਨੇ ਨੇ ਪਤਾ।
ਅੱਛਾ।
ਹਾਂ।
ਕਿੰਨੇ ਰੁਪਈਏ ਤੀ ਤੇਰੇ ਕੋਲੇ?
ਇਹ 20,150 ਉੱਤੇ।
20,000?
ਨਾ, ਆਹਾ 20,500, 150 ਉੱਤੇ।
ਅੱਛਾ।
ਹਾਂ।
20,000 ਤਾਂ, ਖੜ ਜਾ, ਖੜ ਜਾ, 20,000 ਤਾਂ ਕੋਈ ਨਹੀਂ ਹੈਗਾ, ਇਹ ਤਾਂ 2000 ਰੁਪਈਆ ਸਾਰਾ।
2000 ਨਹੀਂ ਹੈਗਾ।
ਮੈਂ ਬੌਲੀ ਆ ਗਈ? ਲੈ, ਨਾਲ ਤਾਂ ਗਣਾਈ ਜਾਂਦਾ ਮੇਰੇ ਤੋਂ। ਆ ਫੜ ਆਪਦਾ 2000 ਰੁਪਈਆ।
ਉਹ ਸਮਾਰ ਕੇ ਦੱਸ ਮੈਨੂੰ ਗਿਣ ਕੇ ਭਾਈ, ਲੈ।
ਲੈ ਦੁਬਾਰੇ ਗਿਣ ਦਿੰਨੀ ਆ। ਐ ਲੈ 2000 ਰੁਪਈਆ, ਐ ਤਾਂ ਪੜ੍ਹੀ ਹੋਈ ਅੱਠ ਮੈਂ, ਇੰਨਾ ਕੁ ਤਾਂ ਆਉਂਦਾ ਮੈਨੂੰ ਗਿਣਨਾ। ਇਹ ਤਾਂ ਕੋਈ ਤੇਰੇ ਨਾਲ ਠੱਗੀ ਮਾਰ ਗਿਆ, 2000 ਰੁਪਈਆ ਦੇਤਾ। ਤੈਨੂੰ ਕੀ ਕਹਿੰਦੇ ਸੀ ਵੀ 20,000 ਰੁਪਈਆ ਇਹ?
ਇਹ ਤਾਂ ਖਾਸੇ ਦੀ ਭਾਈ, ਹੋਰ ਤਾਂ ਨਹੀਂ ਰਹਿ ਗਏ ਗੁੱਜੇ 'ਚ ਹੈ?
ਲੈ ਬਾਬੇ, ਖਾਸੇ ਨੂੰ ਕਿਹੜਾ ਮੈਂ ਲਕੋ ਲਏ, ਕਹੀ ਜਿਹੀਆਂ ਗੱਲਾਂ ਕਰਦਾ। ਇੱਕ ਤਾਂ ਮੇਰੇ ਤੋਂ ਗਣਾਈ ਜਾਂਦਾ, ਉੱਪਰੋਂ ਐ ਕਰਦਾ। ਉੱਤੋਂ ਤੈਨੂੰ ਮਰੋੜ ਕੇ ਦੇ ਰੱਖੇ ਤੇ ਅਗਲਿਆਂ ਨੇ, ਆ ਮੈਂ ਸਿੱਧੇ ਕਰਕੇ ਦਿੱਤੇ ਨੇ।
ਨਹੀਂ, ਉਹ ਤਾਂ ਠੀਕ ਹੈ, ਤੂੰ ਕਿਹਦੀ ਹੈ ਗੁੱਡੀ?
ਪਹਿਲਾਂ ਮੈਨੂੰ ਐਂ ਦੱਸ ਤੂੰ ਕਿਹਦੇ, ਤੂੰ ਕਿੰਨਾ ਤੋਂ ਆਉਣਾ? ਸਾਡੇ ਪਿੰਡ ਦਾ ਤਾਂ ਲੱਗਦਾ ਨਹੀਂ ਤੂੰ।
ਮੈਂ ਤਾਂ ਪੰਮੀ ਦਾ ਭਾਈ ਆ।
ਪੰਮੀ ਉਹ ਲਵਪ੍ਰੀਤ ਦੀ ਸੱਸ ਹੈ ਜਿਹੜੀ?
ਹਾਂ, ਹਾਂ, ਹਾਂ।
ਅੱਛਾ, ਉਹਨਾਂ ਨੇ ਦਿੱਤੇ ਨੇ ਤੈਨੂੰ ਪੈਸੇ ਆਹ?
ਉਹਨਾਂ ਨੇ ਕਾਹਨੂੰ ਦਿੱਤੇ ਨੇ?
ਹੋਰ?
ਉਹ ਇਹ ਤਾਂ ਪਿੰਡੋਂ ਲਿਆਇਆ ਸੀ ਮੈਂ।
ਮੈਂ ਤਾਂ ਇਹ ਕਹਿੰਦੀ ਸੀ, ਜੇ ਉਹਨਾਂ ਨੇ ਦਿੱਤੇ ਨੇ ਨਾ, ਜਿਹੜੀ ਉਹ ਲਵਪ੍ਰੀਤ ਹੈ, ਬਲਾਈ ਤੇਜ਼ ਹੈ ਉਹ ਤਾਂ, ਉਹ ਤਾਂ ਮੇਰੇ ਨਾਲ ਵੀ ਠੱਗੀ ਮਾਰ ਕੇ ਗਈ ਹੈ 50 ਵਾਰੀ, ਕੀ ਪਤਾ ਤੇਰੇ ਨਾਲ ਮਾਰ ਲਈ ਹੋਵੇ।
ਨਹੀਂ, ਨਹੀਂ, ਉਹਨਾਂ ਨੇ ਨਹੀਂ, ਇਹ ਤਾਂ ਮੇਰੇ ਗੁੱਝੇ 'ਚ ਤੀ, ਮੈਂ ਕਿਹਾ ਚੱਲ ਗਣਿਆ ਲਾਂ ਭਾਈ, ਮੈਨੂੰ ਅੱਜ
ਅੱਛਾ, ਦਿਸਦਾ ਫਿਰ ਤਾਂ ਕੋਈ ਬਾਬਾ ਤੇਰੇ ਨਾਲ ਧੋਖਾ ਕਰ ਗਿਆ ਤੇ ਤੈਨੂੰ ਐਂ ਦੇਖ ਗਿਆ ਵੀ ਇਹਨੂੰ ਕਿਹੜਾ ਦਿਖਦਾ ਹੈਗਾ, ਠੱਗ ਗਿਆ ਤੇਰੇ ਨਾਲ ਕੋਈ।
ਬੜਾ ਯਾਰ ਪੰਗਾ ਹੋਇਆ ਹੈ।
ਚੰਗਾ ਫਿਰ ਮੈਨੂੰ ਕਾਹਲੀ ਹੈ। ਆਹੋ ਸਾਰਾ ਤੂੰ ਤਾਂ ਮੂਡ ਏ ਖਰਾਬ ਕਰਤਾ। ਮੈਂ ਤਾਂ ਉਹਨਾਂ ਦੇ ਘਰੇ ਭੋਗ ਤੀ, ਮਟਰ ਪਨੀਰ ਲੈਣ ਜਾਂਦੀ ਸੀਗੀ, ਉਹ ਮੁੱਕ ਵੀ ਨਾ ਜਾਵੇ ਕਿਤੇ, ਹੋਰ ਪਵਾ ਕੇ ਲੈ ਜੇ ਕੋਈ। ਆ ਗੰਨਿਆ ਲੈ ਕਿਸੇ ਹੋਰ ਨੂੰ।
ਬੜਾ ਪੰਗਾ ਛਿੜਿਆ ਹੈ। ਫਿਰ ਹੁਣ ਇੱਧਰ ਕੀ ਕਰਦਾ, ਮਨਾ ਪੁੱਠੇ ਹੀ ਚੱਲ, ਹੋਰ ਕਿਹਨੂੰ ਗਣਿਆਵਾਂਗੇ? ਇਹ ਵੀ ਗਲਤ ਕਰਿਆ ਇਹਨਾਂ ਨੇ ਕੰਮ ਹੈ। ਤਾਂ ਜਮੀ ਚਿੱਟਾ ਹੋ ਗਿਆ ਲਹੂ ਹੈ। ਭੈਣ ਨੇ ਵੀ ਇਹੋ ਜਿਹਾ ਕਰਤਾ, ਪਹਿਲਾਂ ਮੁੰਡਿਆਂ ਨੇ ਕਰਤਾ, ਦੱਸ ਕਿੱਧਰ ਜਾਈਏ? ਸੜਿਆ ਸਿਆਪਾ ਜਾਨ ਨੂੰ ਹੁਣ ਕਿਵੇਂ ਪੁੱਠੇ ਪੈਣਗੇ, ਕਹਿਣਗੇ ਸਾਡੇ ਤੇ ਯਕੀਨ ਨਹੀਂ ਕਰਦਾ ਹੈ, ਨਾ ਹੁਣ ਡਾਕਟਰ ਕੋਲੇ ਜਾਣ ਜੋਗਾ, ਘਰੇ ਤਾਂ ਛਿੱਤਰ ਵੱਜਦੇ ਨੇ। ਚੱਲ ਦੇਖਦਾ ਕੀ ਬਣਦਾ ਹੈ।
ਮਿੱਟੀ ਫੇਰ ਕੇ ਹਟਿਆ, ਉਹੀ ਦੁਖਣ ਲੱਗ ਗਈ ਪਤੰਦਰ ਦੀ। 2 ਮਿੰਟ ਸਿੱਧੀ ਕਰ ਲੈਣੇ ਆ। ਆਏ ਹਾਏ। ਆਣੇ ਕਿੱਧਰ ਵਗ ਜਾਣੀ ਆ? ਰੋਟੀ ਪਾ ਕੇ ਲਿਆ।
ਹੁਣ ਲਿਆ ਦੂੰ ਤੈਨੂੰ ਫੁਲਕੇ, ਕਿਵੇਂ ਪਿਆ ਚੌੜਾ ਹੋਇਆ, ਬੈਠ।
ਚੌੜਾ ਹੋਇਆ ਨਹੀਂ, ਇਹ ਤਾਂ ਹੁਣੇ ਹੁਣੇ ਢੂਈ ਸਿੱਧੀ ਕਰੀ ਤੀ, ਮਿੱਟੀ ਫੇਰ ਕੇ ਹਟਿਆ।
ਆ ਲੈ ਫੜ। ਲੈ ਮੈਂ ਮਰ ਜਾਂ, ਮਿੱਟੀ ਫੇਰਤੀ?
ਹਾਂ।
ਬੂ, ਇਹ ਤਾਂ ਬਲਾਈ ਵਧੀਆ ਹੋਇਆ।
ਕਿਉਂ, ਚਮਕਾਤੀ ਨਾ?
ਹਾਂ। ਚੱਲ ਮੇਰੀ ਗੱਲ ਸੁਣ, ਚੌੜਾ ਜਿਹਾ ਨਾ ਹੋ ਬਾਹਲਾ। ਉਹ ਫਰਸ਼ ਮੈਂ ਹੀ ਲਵਾਇਆ ਗੁੜ ਵੇਚ ਵੇਚ ਕੇ।
ਪਰ ਵੇਚਣ ਕੌਣ ਜਾਂਦਾ ਸੀ? ਮੈਂ ਹੀ ਜਾਂਦਾ ਸੀ।
ਮੰਗਦੀ ਤਾਂ ਅੱਛਾ ਮੇਰੇ ਉਹ ਚੱਪਲਾਂ ਘਸ ਗਈਆਂ।
ਚੱਪਲਾਂ ਤਾਂ ਮੇਰੀਆਂ ਵੀ ਘਸੀ ਨੇ, ਮੈਂ ਵੇਚਣ ਐਡੀ ਦੂਰੋਂ ਬੋਝ ਚੱਕ ਕੇ ਲੈ ਕੇ ਜਾਂਦਾ ਸੀ।
ਮੇਰੀ ਗੱਲ ਸੁਣ, ਗੁੜ ਦੱਸ ਕਿੰਨੇ ਰੁਪਏ ਕਿਲੋ ਹੋ ਰਿਹਾ?
ਗੁੜ 40 ਰੁਪਏ ਕਿਲੋ ਹੋ ਰਿਹਾ।
ਅੱਛਾ, 1.5 ਕੁ ਕਿਲੋ ਤਾਂ ਇਹ ਹੋਊਗਾ। ਤੇ ਗੱਟਾ ਨਾ ਮੈਂ ਪੌਣਾ ਕਰ ਰੱਖਿਆ ਗੁੜ ਦਾ, ਤੇ ਸ਼ੱਕਰ ਦਾ ਵੀ ਅੱਧਾ ਹੋ ਰਿਹਾ, ਤੇ ਖੰਡ ਦਾ ਤਾਂ ਮੈਂ ਡੱਕ ਰੱਖਿਆ। ਆਥਣੇ ਵੇਚੀਂ ਜਾ ਕੇ।
ਹਾਂ, ਮੈਂ ਰੇਹੜੀ 'ਚ ਆਪੇ ਵੇਚ ਆਊਂਗਾ ਨੇਰੇ ਸਵੇਰੇ।
ਹਾਂ, ਤੇ ਐਂ ਕਰ, ਹਾੜੇ ਹੁਣ ਮੈਨੂੰ ਚਾਹ ਬਣਾ ਕੇ ਲਿਆ ਦੇ ਥੋੜ੍ਹੀ ਜਿਹੀ।
ਚਾਹ ਬਣਾ ਕੇ ਲਿਆਵਾਂ?
ਹਾਂ।
ਮੈਂ?
ਰੋਜ਼ ਤੂੰ ਹੀ ਬਣਾਉਣਾ, ਹੈਰਾਨ ਤਾਂ ਐ ਹੁੰਦਾ ਜਿਵੇਂ ਦੀ ਮੈਂ ਬਣਾ ਕੇ ਪਿਆਉਂਦੀ ਹੋਊਂਗੀ।
ਉਹ ਅੱਜ ਮੈਂ ਮਿੱਟੀ ਫੇਰ ਕੇ ਹਟਿਆ, ਮੈਂ
ਫੇਰ ਕੀ ਹੋ ਗਿਆ? ਮਿੱਟੀ ਫੇਰ ਕੇ ਹਟੇ, 50 ਵਾਰੀ ਸੁਣਾਤਾ ਮੈਨੂੰ, ਮਿੱਟੀ ਫੇਰ ਕੇ ਹਟੇ ਆ।
ਚੱਲ ਚੁੱਪ ਕਰ ਜਾ, ਲਿਆ ਦੇਣਾ।
ਹਾਂ।
ਹਾਂ।
ਲੋਕਾਂ ਦੇ ਮੈਂ ਫਿਰਦੀ ਆ ਕਿ ਦੱਸ ਪੈਰ ਮਾਰਦੀ ਉਰੇ ਉਰੇ, ਮਿੱਟੀ ਫੇਰ ਕੇ ਔਖਾ ਹੋ ਗਿਆ ਇਹ।
ਲਿਆ ਦੇਣਾ, ਲਿਆ ਦੇਣਾ, ਲਿਆ ਦੇਣਾ।
ਹਾਂ, ਲਿਆ ਛੇਤੀ ਬਣਾ ਕੇ।
ਚੱਲ ਠੀਕ ਆ, ਮੈਂ ਲਿਆ।
ਚਾਹ ਪੀ ਕੇ ਜਾਊਂਗੀ ਫਿਰ, ਕਿਸੇ ਪਾਸੇ ਜਾਣਾ ਜੇ ਮੈਂ।
ਥੋੜ੍ਹੀ ਜਿਹੀ ਆਪਦੀ ਬਣਾ ਲੂੰ ਨਾਲੇ ਮੈਂ।
ਆਹੋ, ਬਣਾ ਲਈਂ। ਆਥਣੇ ਫਿਰ ਪੈਗੜੀ ਭਾਲਦਾ ਹੁੰਨਾ, ਮੈਥੋਂ ਇਹ ਮੰਗੇਗਾ ਪੈਸੇ।
ਕੋਈ ਨਾ, ਕੋਈ ਨਾ, ਮੈਂ ਲੈ ਆਊਂ ਆਪੇ ਆਥਣੇ ਪਊਏ ਦੀ ਪਿਆਲੀ।
ਉਹ ਬੈਠੀ ਐ ਰਕਾਨ। ਊ ਕਿੰਨੀ ਕਣਕ ਪਈ ਐ ਪੱਲੀ 'ਚ। ਸਾਨੂੰ ਕਹਿੰਦੀ ਅਸੀਂ ਤਾਂ ਭੁੱਖੇ ਮਰਦੇ ਆਂ। ਮੋਟਰਸਾਈਕਲ ਵੀ ਘਰੇ ਖੜਿਆ ਐ। ਐਨੇ ਸਖਤ ਮੰਜੇ ਤਾਂ ਸਾਡੇ ਘਰੇ ਨਹੀਂ ਹੈਗੇ ਜਿੰਨੇ ਇਹਨਾਂ ਦੇ ਨੇ। ਇੱਟਾਂ ਤੇ ਬਜਰੀ ਵੀ ਡਿਗਾ ਰੱਖੀ ਐ। ਕਿਵੇਂ ਆ ਭੈਣੇ, ਠੀਕ ਐ?